Peera Fakira Di Nagri channel ਤੇ ਅੱਜ ਬਾਬਾ ਕਾਲ ਭੈਰਵ ਜੀ ਨੂੰ ਸਿੱਧ ਕਰਨ ਵਾਲਾ ਕਲਮਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ, ਜਿਸ ਕਲਮੇ ਮੰਤਰ ਪਾਠ ਦੇ ਨਾਲ ਕਾਲ ਭੈਰਵ ਜੀ ਨੂੰ ਸਿੱਧ ਕਰਕੇ ਕਾਲ ਭੈਰਵ ਜੀ ਦੇ ਦਰਸ਼ਨ ਵੀ ਹੋਣਗੇ ਅਤੇ ਕਿਤੇ ਵੀ ਦੂਰ ਦੁਰਾਡੇ ਦਾ ਕੋਈ ਅੜਿਆ ਫਸਿਆ ਕੰਮ ਕਰਨ ਕਰਾਉਣ ਲਈ ਦੇ ਲਈ ਭੈਰੋਂ ਬਾਬਾ ਜੀ ਜਾਣੀ ਕਾਲ ਭੈਰੋਂ ਜੀ ਉਹ ਕੰਮ ਕਰਨ ਲਈ ਜਾਣਗੇ, ਜੇਕਰ ਤੁਸੀਂ ਇਸ ਮੰਤਰ ਰਾਹੀਂ ਕਾਲ ਭੈਰੋਂ ਜੀ ਨੂੰ ਸਿੱਧ ਕਰ ਲਿਆ। ਕੋਈ ਲੱਗਾ ਲਗਾਇਆ, ਭੇਜਿਆ ਭਜਾਇਆ, ਮੜੀਆਂ ਮਸਾਣਾ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਤਾਂ ਇਹਨਾਂ ਚੀਜ਼ਾਂ ਨੂੰ ਦੂਰ ਕਰਨੇ ਲਈ, ਇਹਨਾਂ ਚੀਜ਼ਾਂ ਨੂੰ ਖਤਮ ਕਰਨੇ ਦੇ ਲਈ ਇਹ ਕਾਲ ਭੈਰੋਂ ਜੀ ਦਾ ਕਲਮਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਨਾਲ ਭੈਰੋਂ ਜੀ ਨੂੰ ਸਿੱਧ ਕੀਤਾ ਜਾ ਸਕਦਾ ਹੈ, ਕਾਲ ਭੈਰੋਂ ਜੀ ਨੂੰ। ਸੋ ਦੋਸਤੋ, ਇਹਨੂੰ ਸਿੱਧ ਕਰਨੇ ਦੇ ਲਈ ਕਿਹੜੀ ਜਗ੍ਹਾ ਚਾਹੀਦੀ, ਕੀ ਕੀ ਸਮਾਨ ਚਾਹੀਦਾ, ਸਭ ਤੋਂ ਪਹਿਲਾਂ ਇਸ ਗੱਲ ਤੇ ਆਪਾਂ ਦੱਸਾਂਗੇ। ਉਸ ਤੋਂ ਬਾਅਦ ਉਹ ਮੰਤਰ ਜਿਹਦਾ ਤੁਸੀਂ ਜਾਪ ਕਰਨਾ ਹੈ, ਕਿਵੇਂ ਕਰਨਾ, ਕਿੰਨੀਆਂ ਮਾਲਾ ਕਰਨੀਆਂ, ਕੀ ਕੀ ਸਮਾਨ ਚਾਹੀਦਾ, ਪਹਿਲਾਂ ਇਹ ਗੱਲ ਆਪਾਂ ਸਾਂਝੀ ਕਰ ਲਈਏ। ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਇਕਤਾਲੀ ਦਿਨ ਦਾ ਸਮਾਂ ਲੱਗੇਗਾ, ਜੋ ਕਿ ਇਕਤਾਲੀ ਦਿਨ ਹੀ ਮਸਾਣਾਂ ਦੇ ਵਿੱਚ ਬੈਠ ਕੇ, ਕਬਰਾਂ ਦੇ ਵਿੱਚ ਬੈਠ ਕੇ ਇਹਦਾ ਜਾਪ ਕਰਨਾ ਪਵੇਗਾ। ਸਾਹਮਣੇ ਕਾਲ ਭੈਰੋਂ ਜੀ ਦੀ ਮੂਰਤੀ ਰੱਖ ਕੇ ਰੋਜ਼ਾਨਾ ਇੱਕ ਮਾਲਾ ਦਾ ਜਾਪ ਕਰਨਾ ਹੋਏਗਾ। ਦੱਖਣ ਦਿਸ਼ਾ ਵੱਲ ਮੂੰਹ ਕਰਨਾ ਹੋਏਗਾ ਤੁਸਾਂ ਨੇ, ਉਸ ਹਿਸਾਬ ਨਾਲ ਬੈਠਣਾ, ਕਾਲੇ ਹੀ ਵਸਤਰ ਪਹਿਨਣੇ, ਕਾਲਾ ਹੀ ਆਸਣ ਹੋਣਾ ਚਾਹੀਦਾ, ਕਾਲੇ ਹਕੀਕੀ ਮਾਲਾ ਤੇ ਰੋਜ਼ਾਨਾ ਇੱਕ ਸੌ ਅੱਠ ਵਾਰੀ ਜਾਪ ਕਰਨਾ ਹੋਏਗਾ। ਰੋਜ਼ਾਨਾ ਮਸਾਣਾਂ ਦੇ ਵਿੱਚ ਜਾ ਕੇ ਬੈਠ ਕੇ ਜਾਪ ਕਰਨਾ ਹੋਏਗਾ, ਮੂਰਤੀ ਰੱਖ ਕੇ, ਅਤੇ ਅੱਗ ਉੱਤੇ ਗੁੱਗਲ ਦੀ ਧੂਣੀ ਦਾ ਇਹ ਧੂਪ ਪਾਉਣਾ ਹੋਏਗਾ ਅਤੇ ਨਾਲ ਦੀ ਨਾਲ ਗੋਲ ਲੋਟਾ ਜਲ ਦਾ ਰੱਖਣਾ ਹੋਏਗਾ। ਰੋਜ਼ਾਨਾ ਰਾਤ ਦੇ ਗਿਆਰਾਂ ਵਜੇ ਤੋਂ ਇਸ ਜਾਪ ਨੂੰ ਸ਼ੁਰੂ ਕਰਨਾ ਹੈ। ਜਿੰਨੇ ਟਾਈਮ ਦੇ ਵਿੱਚ ਵੀ ਇੱਕ ਸੌ ਅੱਠ ਵਾਰੀ ਹੋ ਜਾਵੇ ਤਾਂ ਉਨਾ ਟਾਈਮ ਲਾ ਕੇ ਹੀ ਵਾਪਸ ਆਉਣਾ ਹੈ। ਔਰ ਇਹ ਜ਼ਰੂਰੀ ਹੈ ਕਿ ਇਕਤਾਲੀ ਦਿਨ ਹੀ ਜਤ ਸਤ ਦਾ ਬਿਲਕੁਲ ਧਿਆਨ ਰੱਖਣਾ ਹੋਏਗਾ, ਖਾਣ ਪੀਣ ਦਾ ਧਿਆਨ ਰੱਖਣਾ ਹੋਏਗਾ। ਬਸ ਆਪਣੇ ਮਤੇ ਦੇ ਵਿੱਚ ਰਹਿ ਕੇ ਕਿਸੇ ਨੂੰ ਬਾਹਲਾ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ, ਕਿਸੇ ਨੂੰ ਬਾਹਲਾ ਕਿਸੇ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ। ਇਹ ਸਾਰਾ ਕੁਝ ਧਿਆਨ ਦੇ ਵਿੱਚ ਰੱਖ ਕੇ ਇਕਤਾਲੀ ਦਿਨ ਇਹ ਮਿਹਨਤ ਕਰਨੀ ਹੈ। ਪਹਿਲੇ ਦਿਨ ਤੁਸਾਂ ਨੇ ਇੱਕ ਸ਼ਰਾਬ ਦੀ ਬੋਤਲ ਇੱਕ ਪਿਆਲੇ ਦੇ ਵਿੱਚ ਪਾ ਕੇ ਉੱਥੇ ਰੱਖਣੀ ਹੈ। ਇੱਕ ਮੁਰਗੇ ਦੀ ਕੁਰਬਾਨੀ ਦੇਣੀ ਹੋਏਗੀ। ਮੁਰਗਾ ਲਾਲ ਹੋਵੇ, ਕਾਲਾ ਹੋਵੇ, ਕਿਸੇ ਵੀ ਤਰ੍ਹਾਂ ਦਾ ਮੁਰਗਾ ਹੋਵੇ, ਉਹਦੀ ਕੁਰਬਾਨੀ ਜ਼ਰੂਰ ਲਾਉਣੀ ਪਵੇਗੀ ਤੁਹਾਨੂੰ। ਜਿੰਨਾ ਚਿਰ ਤੁਹਾਡਾ ਮੰਤਰ ਚੱਲਦਾ ਰਹੇਗਾ, ਗੋਹੇ ਦੀ ਅੱਗ 'ਤੇ ਧੂਫ ਨਾਲ ਦੀ ਨਾਲ ਗੁੱਗਲ ਦਾ ਪੈਂਦਾ ਰਹਿਣਾ ਚਾਹੀਦਾ, ਧੂਫ ਬੰਦ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਤੁਹਾਨੂੰ ਭੈਰੋਂ ਜੀ ਦੇ, ਕਾਲ ਭੈਰੋਂ ਜੀ ਦੇ ਪ੍ਰਤੱਖ ਦਰਸ਼ਨ ਵੀ ਹੋਣਗੇ, ਲੇਕਿਨ ਇਹ ਸਮਾਂ ਪੂਰਾ ਇਕਤਾਲੀ ਦਿਨ ਦਾ ਹੀ ਲੱਗੇਗਾ। ਦੋਸਤੋ, ਇਕਤਾਲੀਵੇਂ ਦਿਨ ਫਿਰ ਤੁਸਾਂ ਨੇ ਇੱਕ ਫੁੱਲਾਂ ਦੀ ਮਾਲਾ ਲਿਜਾਣੀ ਹੈ, ਜੋ ਕਿ ਭੈਰੋਂ ਬਾਬਾ ਜੀ ਦੇ ਗਲ ਦੇ ਵਿੱਚ ਪਾਉਣੀ ਹੈ। ਉਹਨਾਂ ਦੇ ਕੋਲੋਂ ਇਕਤਾਲੀਵੇਂ ਦਿਨ ਜਿਸ ਵੇਲੇ ਤੁਹਾਨੂੰ ਦਰਸ਼ਨ ਦੇਣਗੇ, ਉਹਨਾਂ ਦੇ ਨਾਲ ਕੌਲ ਕਰਾਰ ਬਚਨ ਕਰ ਲੈਣੇ ਆ। ਜਿਹੜੇ ਜਿਹੜੇ ਵੀ ਤੁਸੀਂ ਬਚਨ ਕਰਨੇ ਆ, ਉਸ ਹਿਸਾਬ ਨਾਲ ਕਰਨੇ ਆ। ਇਹ ਨਹੀਂ ਕਿ ਤੁਸੀਂ ਵੀ ਉਹਨਾਂ ਦੀਆਂ ਪੁਜਾਰੀਆਂ ਜ਼ਿਆਦਾ ਮੰਨ ਲਓ ਜਾਂ ਪੁਜਾਰੀਆਂ ਦਿੰਦੇ ਰਹੋ, ਨਹੀਂ, ਉਸ ਹਿਸਾਬ ਨਾਲ ਹੀ ਮੰਨਣਾ ਵੀ ਮੈਂ ਇੰਨਾ ਕੁ ਕੁਛ ਕਰ ਸਕਦਾ ਤੁਹਾਡੇ ਲਈ ਅਤੇ ਤੁਸੀਂ ਮੇਰੇ ਹਰ ਇੱਕ ਕੰਮ ਦੇ ਵਿੱਚ ਹਾਜ਼ਰ ਹੋਣਾ, ਤੁਸੀਂ ਹਰ ਇੱਕ ਕੰਮ ਮੇਰਾ ਰਾਸ ਕਰਨਾ। ਸੋ ਦੋਸਤੋ, ਜਿਹੜਾ ਇਸ ਕਾਲ ਭੈਰੋਂ ਜੀ ਨੂੰ ਸਿੱਧ ਕਰਨੇ ਦੇ ਲਈ ਮੰਤਰ ਪਾਠ ਹੈ, ਉਹ ਇਸ ਤਰ੍ਹਾਂ ਹੈ। ਸਤਨਾਮ ਆਦੇਸ਼ ਗੁਰੂ ਜੀ ਕੋ ਆਦੇਸ਼, ਕਾਲਾ ਭੈਰੋਂ ਕਪੜੇ ਕੇਸ, ਕੰਨੀ ਮੁੰਦਰਾਂ ਭਗਮਾ ਭੇਸ, ਹੱਥ ਘੜਾ ਮੋਢੇ ਮੜਾ, ਜਹਾਂ ਭੈਰੋਂ ਸਿਮਰੀਏ ਹਜਰੇ ਸ਼ਾਹ ਹਾਜ਼ਰ ਖੜਾ, ਕਲੂਆ ਨੱਚੇ ਬਤਾਲ ਕਾ ਵਿਰਖ ਭੈਰੋਂ ਬਿਰਖ ਭੈਰੋਂ ਬੇਤਾਲ, ਭੈਰੋਂ ਮੜੀ ਮਸਾਣੀ ਜਾਏ, ਸ਼ੰਕਣ ਡੰਕਣ ਕੋ ਪਕੜ ਲਿਆਏ, ਅਵਧੂਤ ਭੈਰੋਂ ਅਵਧੂਤ ਭੈਰੋਂ ਅਵਧੂਤ ਭੈਰੋਂ ਅਵਧੂਤ ਜਟਾਂ, ਭੈਰੋਂ ਕਾਲੀ ਕਾ ਭੂਤ ਬੰਨੇ ਚਾਰ ਕੂੰਟ ਕੇ ਭੂਤ, ਖੱਪਰ ਮੇ ਖਾਏ ਮਸਾਣ ਮੇ ਲੇਟੇ, ਐਸੇ ਕਾਲ ਭੈਰੋਂ ਕੀ ਕੌਣ ਪੂਜਾ ਮੇਟੇ, ਬਾਰਾਂ ਮਟ ਦਮੜ ਕੀ ਹੰਕਰ ਮਾਰਾਂ, ਭੂਤਾਂ ਕੋ ਮਾਰ ਮੁਕਾਏ, ਭੈਰੋਂ ਛੱਗ ਮਸੂਲਾ ਮੂਸਲ ਜਿੱਡਾ ਬੰਨੇ ਪੂਲਾ, ਆ ਭੈਰੋਂ ਖਾ ਮੜੀਆਂ ਵਿੱਚ ਜਾ, ਮੈਂ ਦਿਆਂ ਗੁੱਗਲ ਦੀ ਧੂਫ, ਹਾਜ਼ਰ ਹੋਵੇ ਭੈਰੋਂ ਅਵਧੂਤ, ਲੈ ਮੰਤਰ ਫੁਰੇ ਵਾਚਾ ਵੇਖਾਂ ਕਾਲ ਭੈਰੋਂ ਜਤੀ ਤੇਰੇ ਇਲਮ ਕਾ ਤਮਾਸ਼ਾ। ਦੋਸਤੋ, ਇਹ ਕਾਲ ਭੈਰੋਂ ਜੀ ਦਾ ਮੰਤਰ ਹੈ, ਜਿਸ ਨੂੰ ਤੁਸੀਂ ਦੱਸੇ ਹੋਏ ਤਰੀਕੇ ਦੇ ਅਨੁਸਾਰ ਕਰਨਾ ਹੈ। ਔਰ ਗੱਲ ਇਹ ਹੈ ਕਿ ਜਿਨ੍ਹਾਂ ਨੇ ਵੀ ਇਸ ਕਾਲ ਭੈਰਵ ਜੀ ਦੇ ਮੰਤਰ ਨੂੰ ਸਿੱਧ ਕਰਨਾ ਹੋਵੇ ਤਾਂ ਆਪਣੇ ਗੁਰੂ ਦੀ ਇਜਾਜ਼ਤ ਲੈ ਲੈਣੀ ਚਾਹੀਦੀ, ਗੁਰੂ ਦੀ ਹਾਜ਼ਰੀ ਦੇ ਵਿੱਚ ਕਰਨਾ ਚਾਹੀਦਾ। ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ, ਗੁਰੂ ਦੀ ਹਾਜ਼ਰੀ ਦੇ ਵਿੱਚ ਰਹਿ ਕੇ ਕਰੋਗੇ ਤਾਂ ਬਹੁਤ ਵਧੀਆ ਗੱਲ ਆ। ਕਈ ਦਫਾ ਇਹ ਜਿਹੜੇ ਇੱਦਾਂ ਦੇ ਮਸਾਣਾਂ ਦੇ ਵਿੱਚ ਬੈਠ ਕੇ ਕਰਨ ਵਾਲੇ ਕੰਮ ਹੁੰਦੇ, ਬਹੁਤ ਔਖੇ ਹੁੰਦੇ ਆ, ਲੇਕਿਨ ਜੇ ਕਰਨਾ ਸ਼ੁਰੂ ਕਰ ਦਿੱਤਾ ਫਿਰ ਪਿੱਛੇ ਨਹੀਂ ਹਟਣਾ। ਜੇ ਇਹਦੇ ਨਾਲੋਂ ਬਿਹਤਰ ਇਹੀ ਹੁੰਦਾ ਕਿ ਨਾ ਕਰੇ। ਜੇ ਪਿੱਛੇ ਹਟਦੇ ਹਾਂ ਫਿਰ ਵੀ ਨੁਕਸਾਨ ਹੋਊਗਾ, ਜੇ ਬੱਚੇ ਬੰਦ ਕਰਦੇ ਹਾਂ ਫਿਰ ਵੀ ਨੁਕਸਾਨ ਹੋਊਗਾ। ਇਸ ਕਰਕੇ ਜੇ ਵੀ ਇਹ ਕਰਨਾ ਹੋਵੇ ਆਪਣਾ ਸੋਚ ਵਿਚਾਰ ਕੇ ਕਰਨਾ ਚਾਹੀਦਾ। ਸੋ ਦੋਸਤੋ, ਜਿਨ੍ਹਾਂ ਦੇ ਗੁਰੂ ਇਜਾਜ਼ਤ ਦਿੰਦੇ ਨੇ ਉਹ ਕਰ ਸਕਦੇ ਨੇ, ਲੇਕਿਨ ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ 'ਤੇ ਨਵੇਂ ਆ ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।